ਮੇਰੇ ਪਿੰਡ ਦੀਆਂ ਗਲੀਆਂ ਵੀ ਸੁੰਨਸਾਨ ਜਿਹੀਆਂ ਹੋ ਗਈਆਂ। ਜਿੱਥੇ ਲੱਗਦੀਆਂ ਸੀ ਤਾਸ਼ਾਂ ਦੀਆਂ ਬਾਜ਼ੀਆਂ, ਸੱਥਾਂ ਖਾਲੀ ਜਿਹੀਆਂ ਹੋ ਗਈਆਂ। ਇੰਜ ਲੱਗੇ ਜਿਵੇਂ ਮਾਵਾਂ ਪੁੱਤਾਂ ਨੂੰ ਵਿਦੇਸ਼ ਭੇਜ ਕੇ ਉੱਤੇ ਖੇਸ ਲੈ ਕੇ ਸੌਂ ਗਈਆਂ। ਜਿਨ੍ਹਾਂ ਪਿਓਆਂ ਦੀਆਂ ਧੌਣਾਂ ਸੀ ਉੱਚੀਆਂ, ਪੁੱਤਾਂ ਬਾਝੋਂ ਨੀਵੀਆਂ ਜਿਹੀਆਂ ਹੋ ਗਈਆਂ। ਸਾਰਾ ਦਿਨ ਰੌਲਾ ਪੈਂਦਾ ਸੀ ਗਲੀਆਂ ਵਿੱਚ, ਖੌਰੇ ਕਿੱਥੇ ਜਾ ਕੇ ਰੌਣਕਾਂ ਸੌਂ ਗਈਆਂ। ਵਿਰਲਾ ਵਿਰਲਾ ਦਿਸਦਾ ਹੈ ਕੋਈ ਗੱਭਰੂ, ਪਿੰਡ ਚੜ੍ਹ ਕੇ ਆਈਆਂ ਧੁੱਪਾਂ ਵੀ ਭੌਂ ਗਈਆਂ। ਦਿਲੋਂ ਤਾਂ ਹੌਲ ਪੈਂਦੇ ਵਿਲਕਦਾ ਮਨ, ਪਤਾ ਨਹੀਂ ਕਿਵੇਂ ਮਾਵਾਂ ਬੁੱਲ੍ਹਾਂ ਨੂੰ ਸਿਉਂ ਗਈਆਂ। ਵੇਖਦਿਆਂ ਹੀ ਵੇਖਦਿਆਂ ਮੇਰੇ ਪਿੰਡ ਦੀਆਂ ਰੌਣਕਾਂ ਜਿਵੇਂ ਉਹ ਗਈਆਂ, ਉਹ ਗਈਆਂ, ਉਹ ਗਈਆਂ। ਮਾੜਾ ਜਿਹਾ ਛੇੜ ਕੇ ਦੇਖਿਆ ਸੀ ਦਰਦ ਪਿਓ ਦਾ, ਜਦ ਗਲ ਲੱਗਿਆ ਉਹ ਮੇਰੇ, ਉਹਦੀਆਂ ਅੱਖਾਂ ਪਲਾਂ ਵਿੱਚ ਮੈਨੂੰ ਭਿਉਂ ਗਈਆਂ। ਚੀਮਿਆਂ, ਜ਼ਰੂਰਤਾਂ ਦੇ ਸਾਹਮਣੇ ਅੱਜ ਖੁਸ਼ੀਆਂ ਨਿਉਂ ਗਈਆਂ, ਜ਼ਰੂਰਤਾਂ ਦੇ ਸਾਹਮਣੇ ਅੱਜ ਖੁਸ਼ੀਆਂ ਨਿਉਂ ਗਈਆਂ।
ਦੋਸਤੋ, ਮੇਰੀ ਜੇ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਲਾਈਕ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।